ਪੁਲਿਸ ਦੇ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਚਲਾਏ ਜਾ ਰਹੀ ਮੁਹਿੰਮ ਦੇ ਦੌਰਾਨ ਇੱਕ ਮਾਰਕੁੱਟ ਦੇ ਮਾਮਲੇ ਵਿੱਚ ਦੋ ਆਰੋਪੀ ਗ੍ਰਿਫਤਾਰ ਕੀਤੇ ਗਏ ਸੀ ਤੇ ਇਸ ਤੋਂ ਬਾਅਦ ਜਦੋਂ ਉਹਨਾਂ ਤੋਂ ਰਿਮਾਂਡ ਤੇ ਲੈ ਕੇ ਪੁੱਛਗਿੱਛ ਕੀਤੀ ਗਈ ਤਾਂ ਆਰੋਪੀਆਂ ਨੇ ਖੁਲਾਸਾ ਕਰਦੇ ਹੋਏ ਹਥਿਆਰਾਂ ਬਾਰੇ ਦੱਸਿਆ ਤੇ ਇਸ ਤੋਂ ਬਾਅਦ ਆਰੋਪੀਆਂ ਦੀ ਨਿਸ਼ਾਨਦੇਹੀ ਤੇ ਇੱਕ ਪਿਸਤੌਲ ਤੇ ਕੁਝ ਕਾਰਤੂਸ ਪੁਲਿਸ ਨੇ ਬਰਾਮਦ ਕੀਤੇ ਨੇ। ਮਾਮਲਾ ਪਠਾਨਕੋਟ ਦੇ ਸੁਜਾਨਪੁਰ ਥਾਣੇ ਦਾ ਹੈ, ਜਿੱਥੇ ਕਿ ਆਰੋਪੀਆਂ ਦੇ ਖਿਲਾਫ ਆਰਮਜ਼ ਐਕਟ ਦੀਆਂ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ ਤੇ ਥਾਣਾ ਮੁਖੀ ਦੇ ਮੁਤਾਬਿਕ ਲੜਾਈ ਝਗੜੇ ਦੇ ਮਾਮਲੇ ਵਿੱਚ ਦੋ ਆਰੋਪੀ ਗ੍ਰਿਫਤਾਰ ਕੀਤੇ ਗਏ ਸੀ ਤੇ ਇਹਨਾਂ ਦੀ ਨਿਸ਼ਾਨਦੇਹੀ ਤੇ ਹਥਿਆਰ ਤੇ ਕੁਝ ਜਿੰਦਾ ਕਾਰਤੂਸ ਬਰਾਮਦ ਕੀਤੇ ਗਏ ਨੇ।
ਹਾਂ ਸਰ, ਪਤਾ ਚੱਲਿਆ ਵੀ ਕੋਈ ਗੈਂਗਸਟਰ ਵਗੈਰਾ ਫੜੇ ਨੇ ਜਾਂ ਪਿਸਟਲਾਂ ਵਗੈਰਾ ਫੜੀਆਂ ਹੈਗੀਆਂ, ਕੀ ਕਹਿਣਾ?
ਜੀ, 2026 ਨਵੇਂ ਸਾਲ ਤੇ ਜਿਹੜਾ ਹੈ ਇੱਕ ਲੜਾਈ ਝਗੜਾ ਹੋਇਆ ਸੀਗਾ ਥਾਣਾ ਸੁਜਾਨਪੁਰ ਦੇ ਏਰੀਏ 'ਚ, ਮੁਹੱਲਾ ਪ੍ਰੇਮ ਨਗਰ 'ਚ, ਜਿਸ ਦੀ ਤਫਤੀਸ਼ ਕਰਦੇ ਹੋਏ ਮੁਕੱਦਮਾ ਦਰਜ ਕਰਕੇ ਉਹਦੀ ਤਫਤੀਸ਼ ਕੀਤੀ ਗਈ ਸੀ। ਉਹਦੇ ਵਿੱਚ ਦੋ ਅਕਿਊਜ਼ ਜਿਹੜੇ ਫੜੇ ਗਏ ਸੀਗੇ। ਜਿਹੜੇ ਦੋ ਅਕਿਊਜ਼ਡ ਆ, ਉਹਨਾਂ ਦਾ ਨਾਮ ਸੂਰਜ ਤੇ ਵਰੁਣ ਠਾਕੁਰ ਹੈ, ਜਿਨ੍ਹਾਂ ਦਾ ਅਸੀਂ ਰਿਮਾਂਡ ਲੈ ਕੇ, 4 ਦਿਨ ਦਾ ਰਿਮਾਂਡ ਲੈ ਕੇ ਉਹਨਾਂ ਨੂੰ ਹੋਰ ਪੁੱਛਗਿੱਛ ਕੀਤੀ ਹੈ। ਰਿਮਾਂਡ ਦੌਰਾਨ ਜਿਨ੍ਹਾਂ ਨੇ ਦੱਸਿਆ ਕਿ ਸਾਡੇ ਕੋਲ ਇੱਕ ਪਿਸਟਲ ਹੈਗਾ 38 ਬੋਰ ਦਾ, ਤੇ ਜਿਹੜਾ ਇਹ ਪਿਸਟਲ ਹੈਗਾ ਇਹਨਾਂ ਨੇ ਆਪਣੇ ਇਲਾਕਾ ਸੁਜਾਨਪੁਰ ਦੇ ਹੀ ਰੱਖਿਆ ਸੀਗਾ ਲੁਕਾ ਛੁਪਾ ਕੇ, ਜਿਹਨੂੰ ਕੱਲ ਜਿਹੜਾ ਹੈ ਨਵਾਂ ਮੁਕੱਦਮਾ ਦਰਜ ਕਰਕੇ ਉਹਨੂੰ ਰਿਕਵਰ ਕਰਕੇ ਅੱਜ ਜਿਹੜਾ ਫਿਰ ਤੋਂ 2 ਦਿਨ ਦਾ ਰਿਮਾਂਡ ਲਿਆ ਗਿਆ ਉਹਨਾਂ ਦਾ।
ਸਰ, ਇਹ ਦੋ ਨੰਬਰ ਦਾ ਸੀ ਜਾਂ ਲਾਇਸੈਂਸੀ ਸੀ?
ਨਹੀਂ, ਇਹ ਗੈਰ ਕਾਨੂੰਨੀ ਸੀਗਾ ਜੀ, ਬਿਲਕੁਲ ਅਨਲਾਇਸੈਂਸਡ ਵੈਪਨ ਸੀਗਾ। ਇਹਨਾਂ ਨੇ ਬਦਮਾਸ਼ ਹੈਗੇ ਪੁਰਾਣੇ, ਤੇ ਬਦਮਾਸ਼ੀ ਦੇ ਦੌਰਾਨ ਇਹਨਾਂ ਨੇ ਇੱਕ ਦੋ ਲੜਾਈ ਝਗੜੇ ਪਹਿਲਾਂ ਵੀ ਕੀਤੇ ਆ, ਤੇ ਉਹ ਲੜਾਈ ਝਗੜਿਆਂ ਦੌਰਾਨ ਇਹਨਾਂ ਨੇ ਕਿਤੋਂ ਗੁਰਦਾਸਪੁਰ ਦੇ ਕਿਸੇ ਪਰਸਨ ਤੋਂ ਜਿਹੜਾ ਖਰੀਦਿਆ ਹੈ।
ਸਰ, ਕਿਸੇ ਗਤੀਵਿਧੀਆਂ ਦੇ ਵਿੱਚ ਵੀ ਇਹਨੂੰ ਇਸਤੇਮਾਲ ਕੀਤਾ ਗਿਆ ਸੀਗਾ?
ਹਜੇ ਤੱਕ ਇਸਤੇਮਾਲ ਨਹੀਂ ਕੀਤਾ, ਪਰ ਪ੍ਰੀਵੈਂਟਿਵਲੀ ਅਸੀਂ ਚਲੋ ਪਹਿਲਾਂ ਫੜ ਲਿਆ ਇਹਨੂੰ, ਸਾਡੇ ਲਈ ਵਧੀਆ ਇੱਕ ਕਾਰਗੁਜ਼ਾਰੀ ਹੋ ਗਈ, ਜਿਹਦੇ ਵਿੱਚ ਪ੍ਰੀਵੈਂਟ ਹੋ ਗਿਆ, ਅੱਗੇ ਫਰਦਰ ਕੋਈ ਇਦਾਂ ਦਾ ਐਕਸ਼ਨ ਨਹੀਂ ਹੋਇਆ ਜਿਹਦੇ ਵਿੱਚ ਕਿਸੇ ਦਾ ਨੁਕਸਾਨ ਹੋਵੇ।
ਕੋਈ ਪਹਿਲੇ ਵੀ ਕੋਈ ਕੇਸ ਦਰਜ ਹੈ ਇਹਨਾਂ ਦੇ ਉੱਪਰ ਜੀ?
ਹਾਂ, ਇਹਨਾਂ ਦੇ ਪਹਿਲਾਂ ਨਾਰਕੋਟਿਕਸ ਦੇ ਵੀ ਹੈਗੇ, ਸਮਗਲਰ ਹੈ। ਪਹਿਲਾਂ 10 ਪਰਚੇ ਇਹਨਾਂ ਦੋਵਾਂ ਤੇ ਹੈਗੇ ਆ। ਪਿਛਲੇ 2 ਸਾਲ ਚ ਇਹਨਾਂ ਦੇ 3 ਤੋਂ 4 ਮੁਕੱਦਮੇ ਨਾਰਕੋਟਿਕਸ ਤੇ ਆ ਤੇ 2 ਮੁਕੱਦਮੇ 307 ਦੇ ਆ।
ਕੀ ਕਾਰਵਾਈ ਕੀ ਕੀਤੀ ਜਾ ਰਹੀ ਹੈ ਜੀ?
ਕਾਰਵਾਈ, ਇਹਨਾਂ ਤੇ ਐਕਸ਼ਨ ਲੈ ਲਿਆ ਗਿਆ ਜੀ ਬਿਲਕੁਲ। ਮੁਕੱਦਮਾ ਨੰਬਰ 23 2026 ਦਾ ਆਰਮਸ ਐਕਟ ਦੇ ਤਹਿਤ ਜਿਹੜਾ ਦਰਜ ਕਰਕੇ, ਰਿਕਵਰੀ ਕਰਕੇ ਦੋ ਦੋਸ਼ੀ ਅਰੈਸਟ ਕਰ ਲਏ। ਬਾਕੀ ਜੇ ਹੋਰ ਅੱਗੇ ਆਉਣਗੇ ਤਫਤੀਸ਼ 'ਚ ਤੇ ਉਹਨਾਂ ਨੂੰ ਵੀ ਅਰੈਸਟ ਕੀਤਾ ਜਾਏਗਾ।
Jagbani ਟੀਵੀ ਲਈ ਅਨਮੋਲ ਸ਼ਰਮਾ ਦੀ ਰਿਪੋਰਟ।